ਕਿਸਾਨ ਆਗੂ ਤੇ ਨਾਲੇ ਸਮਾਜ ਸੇਵੀ ਸੁਖਜਿੰਦਰ ਸਿੰਘ ਮਾਹੂ ਨੂੰ ਧਮਕੀ ਮਿਲੀ ਹੈ। ਸੁਖਜਿੰਦਰ ਸਿੰਘ ਮਾਹੂ ਨੂੰ ਧਮਕੀ ਉਹਨਾਂ ਦੀ ਕਾਰ ਦੇ ਉੱਤੇ ਇੱਕ ਪੋਸਟਰ ਲਗਾ ਕੇ ਧਮਕੀ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੂੰ ਲਿਖਿਆ ਗਿਆ ਕਿ ਮਾਹੂ ਮੈਂ ਤੈਨੂੰ ਮਾਰੂ, ਯਾਨੀ ਕਿ ਧਮਕੀ ਦੇਣ ਵਾਲਿਆਂ ਨੇ ਇਹ threat ਦਿੱਤਾ ਹੈ ਕਿ ਉਹਨਾਂ ਨੂੰ ਕਿਸੇ ਵੇਲੇ ਵੀ ਮਾਰ ਸਕਦੇ ਨੇ। ਇਸ ਚੀਜ਼ ਤੋਂ ਥੋੜਾ ਜਿਹਾ ਲੈ ਕੇ ਆਪਣੀ ਸੁਰੱਖਿਆ ਲਈ ਐਸਐਸਪੀ ਦਿਹਾਤੀ ਨੂੰ ਉਹਨਾਂ ਵੱਲੋਂ ਸ਼ਿਕਾਇਤ ਵੀ ਕੀਤੀ ਗਈ ਹੈ। ਮਾਹੂ ਸਾਡੇ ਨਾਲ ਨੇ। ਸਰ, ਇੱਕ ਧਮਕੀ ਦਾ threat ਭਰਿਆ ਤੁਹਾਨੂੰ ਲੈਟਰ ਮਿਲਿਆ ਹੈ, ਤੁਹਾਡੀ ਕਾਰ ਤੇ ਲੱਗਾ ਹੋਇਆ, ਕੀ ਸਮਝਦੇ ਹੋ ਇਸ ਚੀਜ਼ ਨੂੰ ਕਿ ਇਹ ਕਿਸ ਤਰ੍ਹਾਂ ਤੁਹਾਨੂੰ ਕਿੰਨਾ ਨੇ ਇਹ threat ਦਿੱਤਾ ਹੋ ਸਕਦਾ ਹੈ?
ਜਿਹੜੇ ਸਮਾਜ ਵਿਰੋਧੀ ਅਨਸਰ ਆ, ਮੈਂ ਤੇ ਇਹੀ ਸਮਝਦਾ ਕਿ ਉਹਨਾਂ ਵੱਲੋਂ ਇਹ threat ਆ। ਅਸੀਂ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਉਠਾਉਂਦੇ ਆ, ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਉਠਾਉਂਦੇ ਆ। ਅਸੀਂ ਹਰ ਪੱਖ ਦੇ ਵਿੱਚ, ਜਿਵੇਂ ਪ੍ਰਸ਼ਾਸਨ ਦੇ ਕੁਝ ਅਫਸਰ ਕਰਪਟ ਆ, ਸਾਰੇ ਨਹੀਂ ਮੈਂ ਕਹਿੰਦਾ, ਕੁਝ ਅਫਸਰ ਕਰਪਟ ਆ, ਅਸੀਂ ਉਹਨਾਂ ਕੋਲੋਂ ਵੀ ਆਮ ਲੋਕਾਂ ਨੂੰ ਇਨਸਾਫ ਦਿਵਾਉਂਦੇ ਆ। ਪਰ ਚਾਹੇ ਸਾਨੂੰ ਪ੍ਰੋਟੈਸਟ ਕਰਨਾ ਪਵੇ, ਚਾਹੇ ਸਾਨੂੰ ਉਹਨਾਂ ਦੇ ਨਾਲ ਗੱਲਬਾਤ ਕਰਨੀ ਪਵੇ, ਇਨਸਾਫ ਦਿਵਾਉਂਦੇ ਆ। ਸਾਨੂੰ ਲੱਗਦਾ ਕਿ ਜਿਹੜਾ ਮਾਫੀਆ ਆਲੇ ਦੁਆਲੇ ਸਾਡੇ ਪਣਪ ਰਿਹਾ ਨਾ, ਜਿਹੜਾ ਬਹੁਤ ਜ਼ਿਆਦਾ ਮਾਫੀਆ ਆਮ ਲੋਕਾਂ ਨੂੰ ਦਬਾ ਰਿਹਾ, ਆਮ ਲੋਕਾਂ ਦੀ ਆਵਾਜ਼ ਦਬਾਈ ਜਾ ਰਹੀ ਹੈ, ਮੈਨੂੰ ਲੱਗਦਾ ਉਹਨਾਂ ਵੱਲੋਂ ਮੈਨੂੰ ਇਹ threat ਮਿਲਿਆ ਕਿ ਇਹ ਘਰ ਬੈਠ ਜਾਵੇ, ਸਮਾਜ ਸੇਵਾ ਦੇ ਕੰਮ ਨਾ ਕਰੇ।
ਸੁਖਜਿੰਦਰ ਜੀ, ਕਿਆ ਤੁਸੀਂ ਇਹ threat ਬਾਰੇ ਕਿਸ ਤਰ੍ਹਾਂ ਦੇਖਿਆ? ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਨੂੰ ਇਹ ਚਿੱਠੀ ਮਿਲੀ ਹੈ ਇਹਦੇ ਵਾਲੀ ਧਮਕੀ ਭਰੀ?
ਜਦੋਂ ਮੈਂ ਰੋਜ਼ਾਨਾ ਦੀ ਤਰ੍ਹਾਂ, ਮੇਰਾ ਆਫਿਸ ਹੈ ਉੱਥੇ ਦਬੁਰਜੀ ਅੱਡੇ ਦੇ ਉੱਪਰ ਮੇਰਾ ਆਫਿਸ ਹੈ, ਮੈਂ ਰੋਜ਼ਾਨਾ ਤਰ੍ਹਾਂ ਆਪਣੇ ਘਰ ਗੱਡੀ ਲੈ ਕੇ ਗਿਆ। ਜਦੋਂ ਮੇਰੇ ਨਾਲ ਮੇਰਾ ਡਰਾਈਵਰ ਸੀ, ਉਹਨੇ ਗੱਡੀ ਜਦੋਂ ਖੋਲ੍ਹੀ, ਉਹਨੇ ਮੈਨੂੰ ਇੱਕ ਚਿੱਠੀ ਕੱਢ ਕੇ ਦਿੱਤੀ। ਇਹਨੇ ਕਿਹਾ ਸਾਰਾ ਡਰਾਈਵਰ ਸੀਟ ਦੇ ਨਾਲ ਇੱਕ ਚਿੱਠੀ ਲੱਗੀ ਹੈ, ਸਟਿੱਕਰ ਦੇ ਨਾਲ ਲੱਗੀ ਸੀ।
ਮਤਲਬ ਇਹ ਗੱਡੀ ਦੇ ਅੰਦਰ ਪਈ ਸੀਗੀ?
ਨਹੀਂ, ਗੱਡੀ ਦੇ ਅੰਦਰ ਨਹੀਂ, ਡਰਾਈਵਰ ਸੀਟ ਦੇ ਬਾਹਰ ਚਿਪਕੀ ਸੀ। ਉਹਨਾਂ ਨੇ ਦੱਸਿਆ ਕਿ ਇਹ ਚਿੱਠੀ ਹੈ ਸਰ, ਦੇਖੋ ਇੱਕ ਤੁਹਾਡੀ ਚਿੱਠੀ ਨਾਲ ਲੱਗੀ। ਅਸੀਂ ਸੋਚਿਆ ਸ਼ਾਇਦ ਕੋਈ ਚਲਾਨ ਨਾ ਹੋਵੇ, ਅਸੀਂ ਇਗਨੋਰ ਕੀਤਾ ਇਸ ਚੀਜ਼ ਨੂੰ, ਕੋਈ ਗੱਲ ਨਹੀਂ। ਪਰ ਜਦੋਂ ਅਸੀਂ ਖੋਲ੍ਹ ਕੇ ਦੇਖਿਆ, ਫਿਰ ਸਾਨੂੰ ਪਤਾ ਲੱਗਾ ਇਹ ਧਮਕੀ ਭਰੀ ਚਿੱਠੀ ਆ। ਫਿਰ ਸਾਨੂੰ ਬੜਾ ਇਸ ਚੀਜ਼ ਦਾ ਦੁੱਖ ਵੀ ਹੋਇਆ, ਪਰੇਸ਼ਾਨੀ ਵੀ ਆਉਂਦੀ ਦਿਮਾਗ ਦੇ ਵਿੱਚ ਕਿ ਅਸੀਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਹਮੇਸ਼ਾ ਆਮ ਦੱਬੇ ਕੁਚਲੇ ਲੋਕਾਂ ਦੀ ਹੈਲਪ ਕਰਦੇ ਹਾਂ, ਤੇ ਫਿਰ ਵੀ ਸਾਨੂੰ, ਮੈਂ ਇਹੀ ਸਮਝਦਾ ਵੀ ਸਾਨੂੰ ਜਿਹੜੇ ਸਮਾਜ ਵਿਰੋਧੀ ਅਨਸਰ ਆ, ਗੁੰਡਾ ਤੱਤਵ ਆ ਜਿਹੜੇ, ਉਹਨਾਂ ਨੇ ਧਮਕੀ ਭਰਿਆ ਪੱਤਰ ਦਿੱਤਾ ਹੈ।
ਸੁਖਜਿੰਦਰ ਜੀ, ਵਾਕਈ ਇਹ ਸਾਈਕੋਲੋਜੀਕਲੀ ਬੜਾ ਇਫੈਕਟ ਪੈਂਦਾ ਹੈ। ਇਹ ਧਮਕੀ ਭਰਿਆ ਪੱਤਰ ਅੰਗਰੇਜ਼ੀ 'ਚ ਲਿਖਿਆ ਹੋਇਆ ਹੈ, ਕਿਆ ਇਸ ਤਰ੍ਹਾਂ ਹੀ ਲੱਗਾ ਹੋਇਆ ਸੀਗਾ ਕਿਸੇ ਹੋਰ ਭਾਸ਼ਾ 'ਚ, ਪੰਜਾਬੀ 'ਚ ਜਾਂ ਹਿੰਦੀ ਦੇ ਵਿੱਚ ਸੀਗਾ?
ਨਹੀਂ, ਸੇਮ ਇਹੀ ਲੈਟਰ ਹੈ, ਇਹਦੀ ਫੋਟੋ ਕਾਪੀ ਮੈਂ ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਜਿਹੜਾ ਮੈਂ ਮਾਰਕ ਕੀਤਾ ਉਹਦੇ ਵਿੱਚ ਗਾਲਾਂ ਲਿਖੀਆਂ ਆ, ਇਸ ਕਰਕੇ ਮੈਂ ਉਹਨਾਂ ਨੂੰ ਮਾਰਕ ਕੀਤਾ, ਜੋ ਕਿ ਵਧੀਆ ਨਹੀਂ ਲੱਗਦਾ ਮੀਡੀਆ ਦੇ ਵਿੱਚ ਵਾਇਰਲ ਕਰਨ ਵਾਸਤੇ।
ਤੁਸੀਂ ਸਮਾਜ ਸੇਵੀ ਵੀ ਹੋ, ਤੁਸੀਂ ਕਿਸਾਨ ਆਗੂ ਵੀ ਹੋ, ਤੁਸੀਂ ਲੋਕਾਂ ਦੇ ਦਬਲੇ ਕੁਚਲੇ ਲੋਕਾਂ ਦੀਆਂ ਮਦਦ ਵੀ ਕਰਦੇ ਹੋ, ਉਹਨਾਂ ਦੀ ਆਵਾਜ਼ ਚੁੱਕਦੇ ਹੋ। ਤੁਹਾਨੂੰ ਆਪਣੇ ਤੌਰ ਤੇ, ਨਿੱਜੀ ਤੌਰ ਤੇ ਕੀ ਲੱਗਦਾ ਹੈ ਕਿ ਕਿਹਨਾਂ ਵੱਲੋਂ ਇਹੋ ਜਿਹਾ ਅੰਜਾਮ ਦਿੱਤਾ ਹੋਏਗਾ ਘਟਨਾ ਨੂੰ, ਇਹੋ ਜਿਹੀ ਚੀਜ਼ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੋਏਗੀ। ਕਿਆ ਵਾਕਈ ਹੀ ਇਹਦੇ ਪਿੱਛੇ ਕੋਈ ਚੀਜ਼ ਹੈ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਮੈਂ ਹਮੇਸ਼ਾ ਜੇ ਸਰਕਾਰਾਂ ਕਿਸੇ ਦੇ ਨਾਲ ਧੱਕਾ ਕਰਦੀਆਂ ਨੇ, ਅਸੀਂ ਸਰਕਾਰਾਂ ਦੇ ਵਿਰੁੱਧ ਆਵਾਜ਼ ਬੁਲੰਦ ਕਰਦੇ ਹਾਂ। ਜੇ ਕੋਈ ਸਮਾਜ ਦਾ ਕੋਈ ਬੰਦਾ ਕਿਸੇ ਗਰੀਬ ਦੇ ਨਾਲ ਧੱਕੇਸ਼ਾਹੀ ਕਰਦਾ ਜਾਂ ਕਿਸੇ ਦੇ ਪੈਸੇ ਮਾਰਦਾ ਏ ਜਾਂ ਕਿਸੇ ਨਾਲ ਹੇਰਾਫੇਰੀ ਕਰਦਾ, ਅਸੀਂ ਉਹਨਾਂ ਦੀ ਆਵਾਜ਼ ਬੁਲੰਦ ਕਰਦੇ ਹਾਂ ਤੇ ਉਹਨਾਂ ਲੋਕਾਂ ਨੂੰ ਇਨਸਾਫ ਦਿਵਾਉਂਦੇ ਹਾਂ। ਇਸ ਲਈ ਸਾਨੂੰ ਇਹੀ ਲੱਗਦਾ ਕਿ ਸਮਾਜ ਵਿਰੋਧੀ ਹੈ ਨਾ, ਜਿਵੇਂ ਸਰਕਾਰ ਦੇ, ਮੈਂ ਕਿ ਸਮਝਦਾ ਸਰਕਾਰਾਂ ਦੇ ਹੀ ਪਾਲੇ ਹੋਏ ਬੰਦੇ ਨੇ, ਸਮਾਜ ਵਿਰੋਧੀ ਬੰਦੇ, ਮਾਫੀਆ ਜਿਹੜਾ, ਉਹਨਾਂ ਵੱਲੋਂ ਮੈਨੂੰ threat ਆ। ਮੈਂ ਇਸੇ ਲਈ ਸਰਕਾਰ ਨੂੰ ਇਹੀ ਬੇਨਤੀ ਕੀਤੀ ਕਿ ਤੁਸੀਂ ਗੁੰਡਿਆਂ ਨੂੰ ਸਿਕਿਉਰਿਟੀ ਦੇ ਰਹੇ ਜੇ, ਜਿਹੜੇ ਕ੍ਰਿਮੀਨਲ ਆ ਉਹਨਾਂ ਨੂੰ ਤੁਸੀਂ ਬਹੁਤ ਜ਼ਿਆਦਾ ਸਿਕਿਉਰਿਟੀ ਦੇ ਰਹੇ। ਸਾਨੂੰ ਅਸੀਂ ਸਮਾਜ ਦੇ ਵਿੱਚ ਦੱਬੇ ਕੁਚਲੇ ਲੋਕ ਜਿਹੜੇ ਆ ਉਹਨਾਂ ਨੂੰ ਅਸੀਂ ਇਨਸਾਫ ਦਿਵਾਉਂਦੇ, ਸਾਨੂੰ ਵੀ ਸਿਕਿਉਰਿਟੀ ਦਿਓ। ਸਿਕਿਉਰਿਟੀ ਦੀ ਅਸੀਂ ਇਸੇ ਲਈ ਮੰਗ ਕੀਤੀ ਹੈ ਜੀ।
ਕਿਆ ਤੁਹਾਨੂੰ ਹੁਣ ਕੀ ਆਸ਼ਵਾਸਨ ਕੀ ਮਿਲਿਆ ਹੈ?
ਐਸਐਸਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ, ਡੀਐਸਪੀ ਐਨਡੀਪੀਐਸ ਨੂੰ ਉਹਨਾਂ ਨੇ ਮਾਰਕ ਕਰਤੀ ਐਪਲੀਕੇਸ਼ਨ, ਆਸ਼ਵਾਸਨ ਦਿੱਤਾ ਹੈ ਕਿ ਅਸੀਂ ਇਹਦਾ ਇਨਕੁਆਇਰੀ ਕਰਕੇ ਹੱਲ ਕਰਾਂਗੇ। ਦੇਖੋ ਇਸ ਤੋਂ ਅੱਗੇ ਕੀ ਹੁੰਦਾ।
ਡੀਐਸਪੀ ਐਨਡੀਪੀਐਸ ਨੂੰ ਮਤਲਬ ਯਾਨੀ ਕਿ ਨਸ਼ੇ ਤਸਕਰਾਂ ਦਾ ਵੱਲੋਂ ਹੀ ਤੁਹਾਨੂੰ ਇਹੋ ਜਿਹੀ ਮਤਲਬ
ਨਸ਼ਿਆਂ ਦੇ ਵਿਰੁੱਧ ਅਸੀਂ ਸ਼ੁਰੂ ਤੋਂ ਆਵਾਜ਼ ਚੁੱਕਦੇ ਆ ਰਹੇ ਹਾਂ। 2022 ਦੇ ਵਿੱਚ ਵੀ ਅਸੀਂ ਨਸ਼ਿਆਂ ਦੇ ਵਿਰੁੱਧ ਆਵਾਜ਼ ਚੁੱਕੀ ਸੀ, ਅੱਜ ਵੀ ਚੁੱਕਦੇ ਆ ਰਹੇ ਹਾਂ। ਅਸੀਂ ਨਸ਼ਿਆਂ ਦੇ ਵਿਰੁੱਧ ਹਮੇਸ਼ਾ ਚੱਲਦੇ ਹਾਂ ਤੇ ਨਸ਼ੇ ਵਾਲਿਆਂ ਨੇ ਮੇਰੇ ਉੱਪਰ ਹਮਲਾ ਵੀ ਕੀਤਾ ਸੀ, ਜਿਸ ਸੰਬੰਧੀ ਪਰਚਾ ਵੀ ਦਰਜ ਹੋਇਆ, ਪਰ ਪੁਲਿਸ ਫੇਰ ਪ੍ਰਸ਼ਾਸਨ ਟਸ ਦਾ ਮਸ ਨਹੀਂ ਹੁੰਦਾ, ਉੱਥੇ ਦਾ ਉੱਥੇ ਪਰਚਾ ਦਰਜ ਕਰਤਾ, ਫਾਈਲ ਉੱਥੇ ਦੀ ਉੱਥੇ ਆ। ਪ੍ਰਸ਼ਾਸਨ ਵੱਲੋਂ ਸਾਨੂੰ ਇਹ ਨਾਰਾਜ਼ਗੀ, ਪ੍ਰਸ਼ਾਸਨ ਕੋਈ ਨਸ਼ਾ ਤਸਕਰਾਂ ਦੇ ਉੱਪਰ ਜਾਂ ਜਿਹੜੇ ਕ੍ਰਿਮੀਨਲ ਆ ਉਹਨਾਂ ਉੱਪਰ ਕੋਈ ਸਖਤ ਕਾਰਵਾਈ ਨਹੀਂ ਕਰਦਾ।
ਬਾਬੂ ਜੀ, ਜਿਸ ਤਰ੍ਹਾਂ ਇਹ ਚਿੱਠੀ ਹੈ, ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਇਹ ਨਸ਼ੇ ਵੇਚਣ ਵਾਲੇ, ਨਸ਼ਾ ਤਸਕਰ ਜਾਂ ਨਸ਼ਾ ਕਰਨ ਵਾਲਿਆਂ ਦਾ ਹੀ ਹੱਥ ਹੋ ਸਕਦਾ?
ਬਿਲਕੁਲ ਜੀ, ਉਹਨਾਂ ਦਾ ਹੀ ਹੋ ਸਕਦਾ, ਹੋਰ ਤੇ ਕੋਈ ਨਹੀਂ। ਜੇ ਜਿਨ੍ਹਾਂ ਲੋਕਾਂ ਦੀ ਮੈਂ ਹੈਲਪ ਕੀਤੀ ਉਹਨਾਂ ਦਾ ਤੇ ਹੱਥ ਹੋ ਨਹੀਂ ਸਕਦਾ। ਜਿਵੇਂ ਮੰਨ ਲਓ ਕਿਸੇ ਨੇ ਕਿਸੇ ਨਾਲ ਕੋਈ ਹੇਰਾਫੇਰੀ ਕੀਤੀ ਆ ਜਾਂ ਕਿਸੇ ਦੇ ਪੈਸੇ ਦੱਬ ਲਏ, ਉਹਨਾਂ ਕੋਲੋਂ ਪੈਸੇ ਦਵਾਏ, ਉਹਨਾਂ ਦੇ ਹੱਥ ਹੋ ਸਕਦਾ। ਜਿਨ੍ਹਾਂ ਨੇ ਕੋਈ ਠੱਗੀ ਮਾਰੀ ਉਹਨਾਂ ਦੇ ਹੱਥ ਹੋ ਸਕਦਾ। ਜਿਨ੍ਹਾਂ ਨੂੰ ਮੈਂ ਇਨਸਾਫ ਦਵਾਇਆ ਉਹ ਤੇ ਨਹੀਂ ਕਰ ਸਕਦੇ। ਜਿਨ੍ਹਾਂ ਕੋਲੋਂ ਮੈਂ ਇਨਸਾਫ ਲੈ ਕੇ ਦਿੱਤਾ ਉਹਨਾਂ ਦਾ ਹੱਥ ਹੋ ਸਕਦਾ। ਸਮਾਜ ਵਿਰੋਧੀ ਅਨਸਰਾਂ ਦਾ ਹੱਥ ਹੋ ਸਕਦਾ, ਮੈਂ ਇਹ ਸਮਝਦਾ ਜੀ।
ਸਰਬੱਤ ਦਾ ਭਲਾ ਟਰਸਟ ਦੇ ਵੀ ਆਗੂ ਨੇ। ਸਰ, ਜਿਸ ਤਰ੍ਹਾਂ ਸੁਖਜਿੰਦਰ ਸਿੰਘ ਮਾਹੂ ਨੂੰ ਇਹ ਇੱਕ ਚਿੱਠੀ ਮਿਲੀ ਹੈ, ਧਮਕੀ ਭਰਿਆ ਪੱਤਰ ਮਿਲਿਆ ਹੈ, ਉਹਨਾਂ ਵੱਲੋਂ ਅੱਜ ਐਸਐਸਪੀ ਨੂੰ ਗੁਹਾਰ ਵੀ ਲਗਾਈ ਗਈ ਹੈ।
ਵੇਖੋ, ਤੁਸੀਂ ਪਹਿਲਾਂ ਵੀ ਮਾਹੂ ਸਾਹਿਬ ਨੂੰ ਸਵਾਲ ਕੀਤਾ ਕਿ ਨਸ਼ੇ ਵੇਚਣ ਵਾਲਿਆਂ ਦਾ ਜਾਂ ਵਿਕਾਉਣ ਵਾਲਿਆਂ ਦਾ ਹੱਥ ਹੋ ਸਕਦਾ। ਆਪਾਂ ਪਿਛਲੇ ਦਿਨੀ ਇੱਕ ਵੀਡੀਓ ਵੇਖੀ ਆ, ਸਾਬਕਾ ਆਈਜੀ ਨੇ, ਐਮਐਲਏ ਨੇ ਅੰਮ੍ਰਿਤਸਰ ਤੋਂ ਕੁੰਵਰ ਵਿਜੇ ਪ੍ਰਤਾਪ ਜੀ, ਉਹਨਾਂ ਨੇ ਆਪਣੀ ਸਟੇਜ ਤੋਂ ਆਪਣੀ ਸਰਕਾਰ ਦੇ ਵਿੱਚ ਹੁੰਦਿਆਂ ਹੀ ਬੋਲਿਆ ਕਿ ਨਸ਼ਾ ਜਿਹੜੇ ਵਿਕਾ ਰਹੇ ਆ ਅੰਮ੍ਰਿਤਸਰ ਦੇ ਕੁਝ ਅਫਸਰ ਨੇ, ਉਹਨਾਂ ਪਿੱਛੇ ਸਰਕਾਰ ਦੇ ਸੀਨੀਅਰ ਜਿਹੜੇ ਆ ਉਹਨਾਂ ਦਾ ਹੀ ਹੱਥ ਆ। ਹੁਣ ਗੱਲ ਕਰੀਏ ਮਾਹੂ ਸਾਹਿਬ ਦੀ, ਵੇਖੋ 12-13 ਸਾਲ ਤੋਂ ਤੇ ਮੈਂ ਇਹਨਾਂ ਨੂੰ ਵੇਖ ਰਿਹਾ ਕਿ ਆਪਣੇ ਕਾਰੋਬਾਰ ਦੇ ਨਾਲ ਨਾਲ ਆਪਣੇ ਹਲਕੇ ਤੇ ਪੰਜਾਬ ਦੇ ਹੋਰ ਹਲਕੇ ਜਿਹੜੇ ਆ ਉਹਨਾਂ ਦੇ ਵਿੱਚ ਜਿਨ੍ਹਾਂ ਨੂੰ ਵੀ ਲੋੜ ਪੈਂਦੀ ਆ, ਉਹਨਾਂ ਦੇ ਨਾਲ ਖੜਦੇ ਆ, ਉਹਨਾਂ ਨੂੰ ਇਨਸਾਫ ਦਿਵਾਉਂਦੇ ਆ। ਉਹਦੇ ਚੱਕਰ 'ਚ ਹੀ ਇਹ ਜਿਹੜੇ ਤਸਕਰ ਆ, ਇਹਨਾਂ ਨੇ ਧਮਕੀ ਭਰਿਆ ਖੱਤ ਦਿੱਤਾ। ਪਿਛਲੇ ਸਾਲ ਇਹਨਾਂ ਤੇ ਜਾਨਲੇਵਾ ਹਮਲਾ ਆਇਆ, ਸੱਟਾਂ ਲਾਈਆਂ, ਸਿਰ ਦੇ ਵਿੱਚ ਸੱਟ ਲਈ, ਇਹ ਹਸਪੀਟਲ ਦਾਖਲ ਰਹੇ, ਪਰਚਾ ਵੀ ਦਰਜ ਹੋਇਆ, ਪਰ ਸਾਨੂੰ ਅਜੇ ਤੱਕ ਕੋਈ ਨਿਆਂ ਨਹੀਂ ਮਿਲਿਆ।
ਸੋ ਸੁਖਜਿੰਦਰ ਸਿੰਘ ਮਾਹੂ ਜਿਹੜੇ ਕਿਸਾਨ ਆਗੂ ਦੇ ਨਾਲ ਨਾਲ ਸਮਾਜ ਸੇਵੀ ਨੇ, ਪਿਛਲੇ ਲੰਬੇ ਸਮੇਂ ਤੋਂ ਸਮਾਜ ਦੀ ਸੇਵਾ ਕਰਦੇ ਆ ਰਹੇ ਨੇ, ਸਮਾਜ ਦੇ ਦਬਲੇ ਕੁਚਲੇ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ, ਉਹਨਾਂ ਦੀ ਆਵਾਜ਼ ਉਹਨਾਂ ਦਰਬਾਰੇ ਸਰਕਾਰੇ ਉਹਨਾਂ ਤੱਕ ਪਹੁੰਚਾਉਂਦੇ ਨੇ। ਉਹਨਾਂ ਨੂੰ ਇੱਕ ਧਮਕੀ ਮਿਲੀ ਹੈ। ਧਮਕੀ ਭਰਿਆ ਪੱਤਰ ਉਹਨਾਂ ਦੀ ਕਾਰ ਦੇ ਫਰੰਟ ਡੋਰ ਦੇ ਉੱਤੇ, ਯਾਨੀ ਕਿ ਪਹਿਲੇ ਪਹਿਲੇ ਦਰਵਾਜ਼ੇ ਦੇ ਡਰਾਈਵਰ ਸਾਈਡ ਦੇ ਉੱਤੇ ਲੱਗਿਆ ਮਿਲਿਆ ਹੈ। ਉਸ ਦੇ ਖਿਲਾਫ ਉਹਨੂੰ ਲੈ ਕੇ ਅੱਜ ਐਸਐਸਪੀ ਦਿਹਾਤੀ ਨੂੰ ਉਹਨਾਂ ਨੇ ਮੰਗ ਪੱਤਰ ਦਿੱਤਾ ਹੈ ਤੇ ਆਪਣੀ ਸੁਰੱਖਿਆ ਦੇ ਲਈ ਉਹਨਾਂ ਕੋਲੋਂ ਗਾਰਡ ਵੀ ਮੰਗੇ ਨੇ, ਉਹਨਾਂ ਨੂੰ ਸਿਕਿਉਰਿਟੀ ਵੀ ਮੰਗੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।